ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਪੰਜਾਬੀ ਨੇ ਜਿਹੜੇ ਉਹ ਵਸਦੇ ਨੇ ਅਤੇ ਪੰਜਾਬੀਆਂ ਦੇ ਵਿੱਚੋਂ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਉਹ ਕੈਨੇਡਾ ਦੇ ਵਿੱਚ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਿਲ ਨੇ। ਤਾਂ ਕੈਨੇਡਾ ਦੇ ਵਿੱਚ ਪੰਜਾਬੀ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਕੋਲੋਂ ਵੱਡੀ ਮਾਤਰਾ ਵਿੱਚ ਨਸ਼ਾ ਹੈ ਜਿਹੜਾ ਉਹ ਫੜਿਆ ਗਿਆ ਹੈ। ਪਹਿਲਾਂ ਵੀ ਕਈ ਪੰਜਾਬੀ ਇਸ ਤਰ੍ਹਾਂ ਦੇ ਮਾਮਲਿਆਂ ਵਿੱਚ ਕਾਬੂ ਕੀਤੇ ਜਾ ਚੁੱਕੇ ਨੇ। ਤਾਂ ਹੁਣ ਕੈਨੇਡਾ ਦੇ ਵਿੱਚ ਬਰੈਂਪਟਨ ਦੇ ਜਸਵੀਰ ਸਿੰਘ ਉਮਰ 45 ਸਾਲ ਅਤੇ ਜਾਰਜ ਟਾਊਨ ਦੇ ਹਰਵੀਰ ਸਿੰਘ ਉਮਰ 27 ਸਾਲ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਹਨਾਂ ਦੇ ਕੋਲੋਂ 46 ਕਿਲੋਗ੍ਰਾਮ ਕ੍ਰਿਸਟਲ ਮੈਥੇਫੈਟਾਮਾਈਨ ਜ਼ਬਤ ਕੀਤੀ ਗਈ ਹੈ ਅਤੇ ਚਾਰਜ ਨੇ ਜਿਹੜੇ ਉਹ ਲਗਾਏ ਗਏ ਨੇ। ਸਸਕੈਚੇਵਨ ਹਾਈਵੇ ਪੈਟਰੋਲ ਅਧਿਕਾਰੀਆਂ ਨੇ ਦੁਪਹਿਰ 12:30 ਵਜੇ ਦੇ ਕਰੀਬ ਹਾਈਵੇ 16 ਵਜ਼ਨ ਸਕੇਲ ਤੇ ਇੱਕ ਟਰੱਕ ਅਤੇ ਟ੍ਰੇਲਰ ਨੂੰ ਰੋਕਿਆ, ਨਸ਼ੀਲੇ ਪਦਾਰਥ ਬਰਾਮਦ ਕੀਤੇ, ਜਿਨ੍ਹਾਂ ਦੇ ਵਿੱਚ ਤੰਬਾਕੂ ਅਤੇ ਮੇਥਾ ਜਿਹੜੀ ਉਹ ਸ਼ਾਮਿਲ ਸੀ। ਤਾਂ ਆਰਸੀਐਮਪੀ ਨੇ 29 ਅਕਤੂਬਰ ਨੂੰ ਸਾਸਕਾਟਾਊਨ ਨੇੜੇ ਇੱਕ ਟ੍ਰੈਫਿਕ ਸਟਾਪ ਦੌਰਾਨ 46 ਕਿਲੋਗ੍ਰਾਮ ਮੈਥੇਫੈਟਾਮਾਈਨ ਅਤੇ 4.2 ਮਿਲੀਅਨ ਬਿਨਾਂ ਮੋਹਰ ਵਾਲੀਆਂ ਸਿਗਰਟਾਂ ਨੇ ਜਿਹੜੀਆਂ ਉਹ ਜ਼ਬਤ ਕੀਤੀਆਂ ਨੇ। ਬਰੈਂਪਟਨ ਓਨਟਾਰੀਓ ਦੇ 45 ਸਾਲਾ ਜਸਵੀਰ ਸਿੰਘ ਅਤੇ ਜਾਰਜ ਟਾਊਨ ਓਨਟਾਰੀਓ ਦੇ 27 ਸਾਲਾ ਹਰਬੀਰ ਸਿੰਘ ਉੱਤੇ ਮੈਥੇਫੈਟਾਮਾਈਨ ਦੀ ਤਸਕਰੀ, ਬਿਨਾਂ ਮੋਹਰ ਵਾਲੇ ਤੰਬਾਕੂ ਰੱਖਣ ਅਤੇ ਆਬਕਾਰੀ ਐਕਟ, ਤੰਬਾਕੂ ਟੈਕਸ ਐਕਟ ਅਤੇ ਅਪਰਾਧਿਕ ਜ਼ਾਬਤੇ ਦੇ ਤਹਿਤ ਕਈ ਅਪਰਾਧਾਂ ਦੇ ਦੋਸ਼ ਨੇ ਜਿਹੜੇ ਉਹ ਲਗਾਏ ਗਏ ਨੇ। 30 ਅਕਤੂਬਰ 2025 ਨੂੰ ਸਸਕਾਟਾਊਨ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਤਾਂ ਵਾਰਮੈਨ ਆਰਸੀਐਮਪੀ ਅਤੇ ਸਸਕੈਚੁਅਨ ਆਰਸੀਐਮਪੀ ਦੀ ਟ੍ਰੈਫਿਕਿੰਗ ਰਿਸਪਾਂਸ ਟੀਮ ਦੇ ਵੱਲੋਂ ਮਾਮਲੇ ਦੀ ਜਾਂਚ ਆ ਜਿਹੜੀ ਉਹ ਜਾਰੀ ਰੱਖੀ ਗਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਅੱਗੇ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਇਹ ਵੀ ਗੱਲ ਦੇਖਣ ਵਾਲੀ ਹੈ ਕਿ ਕਿੱਥੋਂ ਇਹਨਾਂ ਨੇ ਨਸ਼ੇ ਦੀ ਇੰਨੀ ਵੱਡੀ ਖੇਪ ਆ ਜਿਹੜੀ ਉਹ ਲਿਆਂਦੀ ਸੀ ਅਤੇ ਕਿਹੜੇ ਇਲਾਕਿਆਂ ਦੇ ਵਿੱਚ ਅੱਗੇ ਇਸ ਖੇਪ ਨੂੰ ਸਪਲਾਈ ਕੀਤਾ ਜਾਣਾ ਸੀ। ਤਾਂ ਵੱਡੇ ਪੱਧਰ ਤੇ ਨਸ਼ੇ ਦੇ ਨੈਟਵਰਕ ਦੇ ਵਿੱਚ ਪੰਜਾਬੀ ਨੇ ਜਿਹੜੇ ਉਹਨਾਂ ਨੂੰ ਪਹਿਲਾਂ ਵੀ ਕੈਨੇਡਾ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਅਤੇ ਹੁਣ ਬਹੁਤ ਭਾਰੀ ਮਾਤਰਾ ਵਿੱਚ ਨਸ਼ਾ ਹੈ ਜਿਹੜਾ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਹੈ।